ਕਰੋ, ਰੱਦ ਕਰੋ, ਰੱਦ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ,
ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਦੋ ਹਜ਼ਾਰ ਪੱਚੀ ਬਿਜਲੀ ਬਿੱਲ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਦੋ ਹਜ਼ਾਰ ਪੱਚੀ ਬਿਜਲੀ ਬਿੱਲ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਮੈਂ ਜੀ ਹਰਮੇਲ ਸਿੰਘ ਤੁੰਗਾ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਡਾਕਟਰ ਦਰਸ਼ਨਪਾਲ ਜੀ ਦੀ ਜਥੇਬੰਦੀ ਵੱਲੋਂ।
ਜੀ, ਅੱਜ ਦਾ ਕੀ ਸਿਸਟਮ?
ਅੱਜ ਅਸੀਂ ਪਿੰਡਾਂ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਕਿਸਾਨ ਵਿਰੋਧੀ, ਲੋਕ ਵਿਰੋਧੀ ਬਿੱਲ ਲੈ ਕੇ ਆਏ ਨੇ, ਜਿਵੇਂ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਹੋ ਗਿਆ, ਚਿੱਪ ਵਾਲੇ ਮੀਟਰ ਲਾਉਣੇ ਤੇ ਤਿੰਨ ਸੌ ਯੂਨਿਟ ਜਿਹੜੀ ਉਹ ਰੱਦ ਕਰਨੀ ਤੇ ਖੇਤਾਂ ਵਾਲੀਆਂ ਮੋਟਰਾਂ ਨੂੰ ਬਿੱਲ ਲਾਉਣੇ, ਇਹ ਸਾਰਿਆਂ ਨੂੰ ਮਤਲਬ ਕਾਨੂੰਨ ਨੂੰ ਰੱਦ ਕਰਾਉਣ ਵਾਸਤੇ, ਲੋਕਾਂ ਨੂੰ ਜਾਗਰਤ ਕਰਾਉਣ ਵਾਸਤੇ ਅਸੀਂ ਪਿੰਡਾਂ ਦੇ ਵਿੱਚ ਅੱਜ ਇੱਕ ਮੁਹਿੰਮ ਵਿੱਢੀ ਆ। ਪਿੰਡ ਪਿੰਡ ਜਾ ਕੇ ਅਸੀਂ ਮੀਟਿੰਗਾਂ ਕਰਾਂਗੇ, ਜਿੱਥੇ ਵੀ ਲੋਕ ਬੈਠੇ ਨੇ ਉਹਨਾਂ ਨੂੰ ਸਰਕਾਰ ਦੀਆਂ ਨਾਕਾਮੀਆਂ ਦੱਸਾਂਗੇ, ਬਿੱਲਾਂ ਦਾ ਵਿਰੋਧ ਕਰ ਰਹੇ ਹਾਂ ਅਸੀਂ ਵੀ ਇਹ ਬਿੱਲ ਸਾਡੇ ਲਈ ਕਿੰਨੇ ਕੁ ਘਾਤਕ ਹੋ ਸਕਦੇ ਨੇ, ਜਿੱਥੇ ਕਿ ਸਰਕਾਰ ਨਾਲ ਸੀਡ ਬਿੱਲ ਦੇ ਉੱਤੇ ਵੀ ਕਬਜ਼ਾ ਕਰਨ ਜਾ ਰਹੀ ਆ, ਕਿਉਂਕਿ ਸੀਡ ਬਿੱਲ ਇੱਕ ਕਿਸਾਨਾਂ ਦੀਆਂ ਫਸਲਾਂ ਦਾ ਬਿੱਲ ਆ, ਇਹ ਇਹ ਕਿਸਾਨਾਂ ਦੇ ਹੱਥਾਂ 'ਚ ਹੋਣਾ ਚਾਹੀਦਾ, ਇਹ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਸੌਂਪਣਾ ਚਾਹੁੰਦੀ ਆ। ਇਸ ਤਰ੍ਹਾਂ ਇਹਨਾਂ ਨੇ ਹੋਰ ਵੀ ਕਈ ਬਿੱਲ ਲਾਗੂ ਕੀਤੇ ਹੋਏ ਨੇ ਜਿਹੜੇ ਅਜੇ ਤੱਕ ਲੋਕਾਂ ਨੂੰ ਪਤਾ ਨਹੀਂ ਹੈ। ਉਹ ਸਾਰਿਆਂ ਵਾਸਤੇ ਅਸੀਂ ਲੋਕਾਂ ਨੂੰ ਅੱਜ ਇਕਜੁੱਟਤਾ ਦੇ ਵਿੱਚ ਇਹ ਗੱਲ ਕਹਿਣ ਵਾਸਤੇ ਚੱਲੇ ਆ ਵੀ ਤੁਸੀਂ ਜਾਗਰਤ ਹੋਵੋ, ਇਕੱਠੇ ਹੋਵੋ। ਜਿੰਨਾ ਚਿਰ ਲੋਕ ਪਿੰਡਾਂ 'ਚੋਂ ਉੱਠ ਕੇ ਸੜਕਾਂ ਤੇ ਆਉਣਗੇ ਨਹੀਂ, ਓਨਾ ਚਿਰ ਕਾਨੂੰਨ ਨਹੀਂ ਰੱਦ ਹੋ ਸਕਦੇ।
ਬਿਜਲੀ ਬਿੱਲ ਕਿੰਨਾ ਕੁ ਖਤਰਨਾਕ ਲੱਗਦਾ ਤੁਹਾਨੂੰ?
ਦੇਖੋ ਜੀ, ਬਿਜਲੀ ਬਿੱਲ ਤਾਂ ਇੰਨਾ ਕੁ ਖਤਰਨਾਕ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਿਜਲੀ ਦਾ ਜਿਹੜਾ ਬੱਲਬ ਵੀ ਨਹੀਂ ਘਰੇ ਜਗਾ ਸਕਦੇ, ਏਸੀ ਲਾਉਣਾ, ਪੱਖੇ ਚਲਾਉਣੇ, ਅਰ ਇਹ ਪਾਣੀ ਕੱਢ ਕੇ ਧਰਤੀ 'ਚੋਂ ਪੀਣਾ, ਇਹ ਤਾਂ ਬਹੁਤ ਦੂਰ ਦੀ ਗੱਲ ਆ, ਕਿਉਂਕਿ ਸਾਰਾ ਸਮਾਨ ਸਾਡਾ ਕਬਾੜ 'ਚ ਜਾਣਾ, ਕਿਉਂਕਿ ਬਿਜਲੀ ਦਾ ਰੇਟ ਵੀ ਮਹਿੰਗਾ ਹੋ ਜਾਣਾ ਜਦੋਂ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਵਗ ਗਈ, ਪ੍ਰਾਈਵੇਟ ਹੋ ਗਈ, ਨਿੱਜੀਕਰਨ ਹੋ ਗਿਆ। ਪਹਿਲਾਂ ਤਾਂ ਸਾਨੂੰ ਨੌਕਰੀ ਨਹੀਂ ਮਿਲਣੀ ਸਾਡੇ ਪੰਜਾਬ ਨੂੰ, ਸਭ ਤੋਂ ਵੱਡਾ ਨੁਕਸਾਨ ਤਾਂ ਸਾਡਾ ਇਹੀ ਆ। ਦੂਜੇ ਪਾਸੇ ਜਿਹੜੇ ਚਿੱਪ ਵਾਲੇ ਮੀਟਰ ਨੇ, ਇਹਨਾਂ ਦਾ ਬਿੱਲ ਮੈਨੂੰ ਮੈਂ ਨਹੀਂ ਕਹਿੰਦਾ ਅੱਜ ਨਹੀਂ ਭਰੇ ਜਾਂਦੇ। ਹਰ ਇੱਕ ਦੇਖੋ ਤੁਸੀਂ ਚਾਲੀ ਚਾਲੀ ਹਜ਼ਾਰ ਦਾ ਬਿੱਲ, ਨੱਬੇ ਨੱਬੇ ਹਜ਼ਾਰ ਦਾ ਬਿੱਲ, ਲੱਖ ਲੱਖ ਰੁਪਏ ਦਾ ਬਿੱਲ, ਉਦੋਂ ਬਾਅਦ ਸੁਣਵਾਈ ਨਹੀਂ ਆਈ ਵੀ ਮਤਲਬ ਇਹ ਆਇਆ ਕਿਸ ਗੱਲ ਤੋਂ ਆ। ਅੱਜ ਤਕਰੀਬਨ ਜੀ ਅਸੀਂ ਸੈਂਕੜੇ ਪਿੰਡਾਂ ਦੇ ਵਿੱਚ ਮਾਰਚ ਇੱਕ ਇੱਕ ਮਤਲਬ ਇੱਕ ਇੱਕ ਗੱਡੀ ਕੱਢ ਦੂਗੀ, ਜਿਹੜੀ ਕਹਿ ਲਓ ਵੀ ਚਾਰ ਪੰਜ ਸੌ ਪਿੰਡਾਂ ਦੇ ਵਿੱਚ ਅਸੀਂ ਮਾਰਚ ਚਾਰ ਗੱਡੀਆਂ ਨੇ ਤੇ ਛੇ ਜਥੇਬੰਦੀਆਂ ਨੇ, ਸੰਯੁਕਤ ਮੋਰਚੇ ਵੱਲੋਂ ਸਾਂਝਾ ਪ੍ਰੋਗਰਾਮ ਆ ਇਹ। ਹਰ ਇੱਕ ਗੱਡੀ ਦੇ ਵਿੱਚ ਹਰ ਇੱਕ ਜਥੇਬੰਦੀ ਦਾ ਬੰਦਾ ਸਾਡਾ ਸ਼ਾਮਲ ਹੋਊ।
ਮੈਂ ਖੇਤੀਬਾੜੀ ਤੇ ਕਿਸਾਨ ਵਿਕਾਸ ਫਰੰਟ ਪੰਜਾਬ ਸੂਬਾ ਸਕੱਤਰ ਜਗਪਾਲ ਸਿੰਘ ਬੁੱਢਾ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਜਿਹੜਾ ਅਠਾਈ ਤਰੀਕ ਤੋਂ ਲੈ ਕੇ ਚਾਰ ਜਨਵਰੀ ਤੱਕ ਪਿੰਡਾਂ ਦੇ ਵਿੱਚ ਮਾਰਚ ਤੇ ਮੁਜ਼ਾਹਰੇ ਜਾਂ ਹੋਰ ਕਰਨੇ ਸੀਗੇ ਰੋਸ ਮਾਰਚ, ਉਸ ਲੜੀ ਦੇ ਅੱਗੇ ਲੈ ਕੇ ਨਾਭਾ ਬਲਾਕ ਅੱਜ ਪਿੰਡਾਂ ਦੇ ਵਿੱਚ ਚਾਰ ਗੱਡੀਆਂ ਲੈ ਕੇ ਵੱਖ-ਵੱਖ ਏਰੀਆ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਲੋਕਾਂ ਨੂੰ ਜਾਗਰੂਕ ਜਿਹੜਾ ਅੱਜ ਅਸੀਂ ਕਰ ਰਹੇ ਹਾਂ ਕਿ ਆਉਣ ਵਾਲੀ ਸੋਲਾਂ ਜਨਵਰੀ ਨੂੰ
ਸੰਯੁਕਤ ਕਿਸਾਨ ਮੋਰਚਾ
ਰੱਦ ਕਰੋ,
ਪੰਜਾਬ ਦੇ ਸਰ- ਅ, ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਦੇ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਜ਼ਿਲ੍ਹਾ ਹੈੱਡਕੁਆਟਰਾਂ ਤੇ ਕਰ ਰਹੇ ਹਾਂ। ਉਹਦੇ ਵਿੱਚ ਬਿਜਲੀ ਬਿੱਲ ਦੋ ਹਜ਼ਾਰ ਪੱਚੀ, ਬੀਜ ਬਿੱਲ ਦੋ ਹਜ਼ਾਰ ਪੱਚੀ ਤੇ ਜਿਹੜਾ ਲੇਬਰ ਕੋਡ ਐਕਟ ਚਾਰ ਅ, ਬਣਾਇਆ ਜਿਹੜਾ, ਉਹਦੇ ਵਿਰੋਧ ਦੇ ਵਿੱਚ ਤੇ ਮਨਰੇਗਾ ਦੇ ਵਿਰੋਧ ਦੇ ਵਿੱਚ ਪਿੰਡਾਂ ਦੇ ਵਿੱਚ ਲਾਮਬੰਦੀ ਕਰਕੇ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕ- ਕਰਕੇ ਅ, ਸੈਂਟਰ ਦੀ ਸਰਕਾਰ ਦੇ ਖਿਲਾਫ ਇਹਨਾਂ ਬਿੱਲਾਂ ਨੂੰ ਵਾਪਸ ਕਰਾਉਣ ਦੇ ਲਈ ਜਿਹੜਾ ਮਾਰਚ ਆ ਅਸੀਂ ਉਹ ਕਰ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਦੇ ਥੱਲੇ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਵਿਦਿਆਰਥੀ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ ਅੱਜ ਜਿਹੜਾ ਅ, ਇਹ ਪਿੰਡਾਂ ਦੇ ਵਿੱਚ ਅ, ਜਾ ਰਹੇ।
ਪੱਚੀ ਬਿਜਲੀ ਬਿੱਲ ਰੱਦ ਕਰੋ।
ਮੈਂ ਨਿਰਮਲ ਸਿੰਘ, ਪਿੰਡ ਨਰਵਾਣਾ ਜੀ, ਬਲਾਕ ਨਾਭੇ ਦਾ ਪ੍ਰਧਾਨ ਡਕੌਂਦਾ ਜਥੇਬੰਦੀ।
ਬਿਜਲੀ ਬਿੱਲ ਤੇ ਸੀਡ ਬਿੱਲ ਨੂੰ ਰੱਦ ਕਰਾਉਣ ਵਾਸਤੇ ਪਿੰਡਾਂ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਜਥੇਬੰਦੀਆਂ ਚੱਲੀਆਂ ਨੇ।
ਅੱਜ ਦੀ ਸਾਡੀ ਸੰਯੁਕਤ ਕਿਸਾਨ ਜੋ ਵੀ ਸਰਕਾਰ ਦਾ ਕੋਈ ਬਿਜਲੀ ਬਿੱਲ ਦਾ ਜਿਹੜੇ ਵੀ ਜੋ ਵੀ ਸਾਡੇ ਮੇਨ ਮੁੱਦੇ ਨੇ, ਸਾਰਾ ਸੰਯੁਕਤ ਕਿਸਾਨ ਮੋਰਚਾ ਅੱਜ ਅਸੀਂ ਆਪਦਾ ਜਿਹੜਾ ਝੰਡਾ ਮਾਰਚ ਕਰਾਂਗੇ ਜੀ ਗੱਡੀਆਂ 'ਚ ਸੰਯੁਕਤ ਮੋਰਚਾ ਸਾਰੇ ਬਲਾਕਾਂ ਦੇ, ਨਾਭੇ ਦੇ ਪਿੰਡਾਂ ਦੇ ਬਲਾਕਾਂ 'ਚ।
ਕੱਲੇ ਕੱਲੇ ਪਿੰਡ ਨੂੰ ਲਾਮਬੰਦ ਕਰਕੇ ਸੋਲਾਂ ਦੇ ਇਕੱਠ ਦੇ ਵਿੱਚ ਹੈੱਡਕੁਆਟਰਾਂ ਦੇ ਵੱਲੋਂ ਇਕੱਠ ਕਰਾਂਗੇ, ਜਿਹਦੇ ਵਿੱਚ ਦੋ ਹਜ਼ਾਰ ਵੀਹ ਬਿਜਲੀ ਬਿੱਲ ਨੂੰ, ਸੀਡ ਬਿੱਲ ਨੂੰ ਨਹੀਂ ਲਾਗੂ ਹੋਣ ਦੇਵਾਂਗੇ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰੋ ਤਾਂ ਜੋ ਆਪਾਂ ਦੋ ਹਜ਼ਾਰ ਪੱਚੀ
ਜਾਗਰੂਕਤਾ ਜੀ ਇਹੀ ਆ ਵੀ ਜੋ ਵੀ ਸਰਕਾਰ ਗਲਤ ਫੈਸਲੇ ਲੈ ਰਹੀ ਆ ਬਿੱਲ ਬਿੱਲਾਂ ਤੇ, ਮੁੱਦਿਆਂ ਤੇ, ਕਿਸਾਨੀ ਦਾ ਜੋ ਵੀ ਮੁੱਦੇ ਨੇ, ਉਹਨਾਂ ਦੇ ਲੋਕਾਂ ਨੂੰ ਜਾਗਰਤ ਕਰਾਂਗੇ।
ਨਹੀਂ ਲੱਗਣ ਦੇਣੇ, ਇਹਦਾ ਵਿਰੋਧ ਕਰਾਂਗੇ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਨਾਭਾ ਦਾ ਜਨਰਲ ਸਕੱਤਰ ਜਸਵਿੰਦਰ ਸਿੰਘ ਸਾਲੂਵਾਲ ਜੀ।
ਜੀ, ਅੱਜ ਦੀ ਕੀ ਪਲਾਨਿੰਗ ਹੈ ਤੁਹਾਡੀ?
ਅੱਜ ਦੀ ਜਿਹੜੀ ਪਲਾਨਿੰਗ ਹੈ ਜੀ, ਕਿਉਂਕਿ ਆਉਣ ਵਾਲੀ ਜਿਹੜੀ ਸੋਲਾਂ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰ ਅੱਗੇ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਅਸੀਂ ਬੈਠਾਂਗੇ। ਉਹਦੇ ਵਾਸਤੇ ਅਸੀਂ ਪਿੰਡ-ਪਿੰਡ ਵਿੱਚ ਜਾ ਕੇ ਸਾਰੀਆਂ ਜਥੇਬੰਦੀਆਂ, ਜਿਵੇਂ ਐਸਕੇਐਮ ਦੀ ਮੀਟਿੰਗਾਂ ਹੋਈਆਂ ਨੇ, ਉਹਦੇ ਤਹਿਤ ਅਸੀਂ ਸਾਰੀਆਂ ਟੀਮਾਂ ਬਣਾ ਕੇ ਪੂਰੇ ਨਾਭੇ ਬਲਾਕ ਦੇ ਵਿੱਚ ਅਸੀਂ ਟੀਮਾਂ ਬਣਾ ਕੇ ਸਾਰੇ ਪਿੰਡਾਂ 'ਚ ਜਾ ਜਾ ਕੇ ਮੀਟਿੰਗਾਂ ਕਰਾਂਗੇ, ਲੋਕਾਂ ਨੂੰ ਜਾਗਰਤ ਕਰਾਂਗੇ। ਕਿਉਂਕਿ ਜਿਹੜਾ ਸੈਂਟਰ ਸਰਕਾਰ ਨੇ ਹੁਣ ਤਿੰਨ ਕਾਨੂੰਨ ਲਿਆਂਦੇ ਨੇ, ਇੱਕ ਦੋ ਹਜ਼ਾਰ ਪੱਚੀ ਬਿਜਲੀ ਬਿੱਲ, ਇੱਕ ਦੋ ਹਜ਼ਾਰ ਪੱਚੀ ਜਿਹੜਾ ਬੀਜ ਸੋਧ ਬਿੱਲ, ਇੱਕ ਐਕਟ ਲਿਆਂਦਾ ਲੇਬਰ ਐਕਟ। ਉਹਨਾਂ ਵਾਸਤੇ ਲੋਕਾਂ ਨੂੰ ਅਸੀਂ ਜਾਗਰਤ ਕਰਾਂਗੇ ਪਿੰਡ-ਪਿੰਡ ਜਾ ਕੇ, ਤਾਂ ਜੋ ਜਿਹੜਾ ਆਉਣ ਵਾਲੀ ਸੋਲਾਂ ਤਰੀਕ ਨੂੰ ਅਸੀਂ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰ ਅੱਗੇ ਬੈਠਾਂਗੇ ਅਤੇ ਸਰਕਾਰ ਨੂੰ ਚੇਤਾਵਨੀ ਦੇਵਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਵੱਡਾ ਸੰਘਰਸ਼ ਅਸੀਂ ਵਿੱਢ ਸਕਦੇ ਹਾਂ। ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਅਸੀਂ ਜਿਹੜਾ ਸੰਘਰਸ਼ ਵਿੱਢਿਆ ਸੀਗਾ, ਉਸੇ ਤਰੀਕੇ ਦੇ ਨਾਲ, ਉਸੇ ਤਰਜ਼ 'ਤੇ ਅਸੀਂ ਇਹ ਯਾਨੀ ਕਿ ਲੋਕਾਂ ਦੇ ਵਿੱਚ ਜਾਗਰਤੀ ਪੈਦਾ ਕਰਨ ਵਾਸਤੇ ਅੱਜ ਪੂਰੇ ਨਾਭੇ ਬਲਾਕ ਦੇ ਵਿੱਚ ਅਸੀਂ ਸਾਰੇ ਐਸਕੇਐਮ ਦੇ ਸੱਦੇ ਤੇ ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਨਾਲ ਮੀਟਿੰਗਾਂ ਕਰਾਂਗੇ ਅਤੇ ਲੋਕਾਂ ਨੂੰ ਜਾਗਰਤ ਕਰਾਂਗੇ। ਬਹੁਤ ਜ਼ਿਆਦਾ ਖਤਰਨਾਕ ਬੀਜ ਬਿੱਲ ਆ ਜੀ ਜਿਹੜਾ ਦੋ ਹਜ਼ਾਰ ਪੱਚੀ ਆ, ਕਿਉਂਕਿ ਜਿਹੜੀਆਂ ਇਹ ਕਾਰਪੋਰੇਟ ਘਰਾਣੇ ਕੰਪਨੀਆਂ ਨੇ, ਚਾਰ ਪੰਜ ਕੰਪਨੀਆਂ ਨੂੰ ਇਹ ਦੇਣਗੇ, ਉਹਦੇ ਵਿੱਚ ਇਹਨਾਂ ਨੇ ਹਾਈਬ੍ਰਿਡ ਬੀਜ ਪੈਦਾ ਕਰਨੇ ਨੇ। ਉਹਦੇ ਵਿੱਚ ਲੋਕਾਂ ਨੂੰ ਕਹਿਣਗੇ ਵੀ ਸਾਡੇ ਤੋਂ ਕੰਪਨੀ ਤੋਂ ਬੀਜ ਖਰੀਦਿਆ ਜਾਵੇ। ਇੱਥੇ ਤੱਕ ਹੋਣਾ ਕਿ ਜਿਹੜਾ ਤੁਹਾਡੀ ਅੱਗੇ ਆਪਣੇ ਬਜ਼ੁਰਗ ਪੁਰਾਣੇ ਬੀਜ ਰੱਖ ਲੈਂਦੇ ਸੀ ਆਉਣ ਵਾਲੀ ਫਸਲ ਬੀਜਣ ਵਾਸਤੇ, ਉਹ ਤੁਸੀਂ ਉਹ ਨਹੀਂ ਬੀਜ ਸਕੋਗੇ। ਅਗਰ ਤੁਸੀਂ ਉਹ ਬੀਜੋਗੇ ਤਾਂ ਉਹਦਾ ਸਪਸ਼ਟੀਕਰਨ ਦੇਣਾ ਪੈਣਾ, ਬਿੱਲ ਵਗੈਰਾ ਦੇਣੇ ਪੈਣਗੇ, ਉਹਦੇ ਵਿੱਚ ਤੁਹਾਡੇ ਤੇ ਪਰਚੇ ਵੀ ਹੋਣਗੇ, ਤੁਹਾਡੇ ਜੇਲ੍ਹਾਂ ਤੱਕ ਵੀ ਜਾਣਗੇ। ਕਿਉਂਕਿ ਜਿਹੜੀ ਰਵਾਇਤੀ ਫਸਲਾਂ ਆਪਣੇ ਬਜ਼ੁਰਗ ਪੁਰਾਣੇ ਬੀਜ ਰੱਖਦੇ ਆ ਰਹੇ ਨੇ, ਉਹ ਸਿਸਟਮ ਸਾਰਾ ਖਤਮ ਕਰਕੇ ਇਹ ਕਾਰਪੋਰੇਟ ਘਰਾਣਿਆਂ ਨੂੰ ਸਾਰਾ ਬੀਜ ਬਿੱਲ ਆ, ਜਿਹੜਾ ਬੀਜ ਬਿੱਲ ਆ, ਉਹ ਕਾਰਪੋਰੇਟ ਘਰਾਣਿਆਂ ਨੂੰ ਸੌਂਪਣਾ ਚਾਹੁੰਦੇ ਨੇ ਜੀ ਇਹ।
ਜੀ,
ਮੈਂ ਗੁਰਮੀਤ ਸਿੰਘ, ਪਿੰਡ ਸੱਜੂ ਭੱਟ, ਕੁੱਲ ਹਿੰਦ ਕਿਸਾਨ ਸਭਾ ਜ਼ਿਲ੍ਹਾ ਸਕੱਤਰ ਪਟਿਆਲਾ। ਕੇਂਦਰ ਸਰਕਾਰ ਲਗਾਤਾਰ ਇੱਕ ਤੋਂ ਬਾਅਦ ਇੱਕ ਕਾਨੂੰਨ ਖਤਮ ਕਰਕੇ ਜਾਂ ਕਾਨੂੰਨ ਬਦਲ ਕੇ ਲੋਕ ਵਿਰੋਧੀ ਫੈਸਲੇ ਲੈਣ ਲੈ ਰਹੀ ਹੈ। ਉਸ ਦੇ ਖਿਲਾਫ ਸੰਯੁਕਤ ਕਿਸਾਨ ਮੋਰਚੇ ਨੇ ਐਲਾਨ ਕੀਤਾ ਕਿ ਉਸ ਦੇ ਖਿਲਾਫ ਲੜਾਈ ਦਿੱਤੀ ਜਾਵੇਗੀ। ਜਿਵੇਂ ਬਿਜਲੀ ਬਿੱਲ ਸਾਥੀਆਂ ਨੇ ਦੱਸਿਆ ਦੋ ਹਜ਼ਾਰ ਪੱਚੀ, ਸੀਡ ਬਿੱਲ, ਨਰੇਗਾ ਦਾ ਐਕਟ, ਲੇਬਰ ਐਕਟ, ਇਹਨਾਂ ਦੇ ਖਿਲਾਫ ਅਸੀਂ ਇੱਕ ਲੋਕਾਂ ਨੂੰ ਜਾਗਰੂਕ ਕਰਕੇ, ਤਿਆਰ ਕਰਕੇ ਕੇਂਦਰ ਸਰਕਾਰ ਦੇ ਖਿਲਾਫ ਲੜਾਈ ਦੀ ਤਿਆਰੀ ਕਰ ਰਹੇ ਹਾਂ। ਬਹੁਤ ਵੱਡੇ ਪੱਧਰ ਤੇ ਲੜਾਈ ਜਿਹੜੀ ਹੈ ਕੇਂਦਰ ਨਾਲ ਲੜੀ ਜਾਊਗੀ। ਇਹ ਕਾਨੂੰਨ ਵਾਪਸ ਕਰਾ ਕੇ ਹਟਾਂਗੇ।
ਤੁਹਾਨੂੰ ਕੀ
ਇਹ ਉਸ ਤੋਂ ਵੀ ਖਤਰਨਾਕ ਨੇ।
ਜੀ।
ਇੱਕ ਤਾਂ ਕੇਂਦਰ ਸਰਕਾਰ ਅਧਿਕਾਰਾਂ 'ਚ ਆਪਣਿਆਂ 'ਚ ਲੈ ਰਹੀ ਹੈ, ਸੂਬਿਆਂ ਦੇ ਅਧਿਕਾਰਾਂ ਦੇ ਛਾਪੇ ਮਾਰ ਰਹੀ ਹੈ। ਬਿਜਲੀ ਬਿੱਲ ਦੋ ਹਜ਼ਾਰ ਪੱਚੀ ਦੇ ਅਨੁਸਾਰ ਸਾਰੇ ਸੂਬਿਆਂ ਦੇ ਜਿਹੜੇ ਬਿਜਲੀ ਬੋਰਡ ਹੈ, ਉਹਨਾਂ ਨੂੰ ਕੇਂਦਰ ਦੇ ਅੰਡਰ ਚਲੇ ਜਾਣਾ, ਜਿਸ ਦੇ ਨਾਲ ਲੋਕਾਂ ਦੀਆਂ ਸਬਸਿਡੀਆਂ ਜਾਂ ਗਰੀਬਾਂ ਨੂੰ ਬਿਜਲੀ ਨਹੀਂ ਮਿਲੇਗੀ, ਕਿਉਂਕਿ ਇਹ ਮੋਦੀ ਆਪਣੇ ਮਿੱਤਰਾਂ ਨੂੰ, ਅਡਾਨੀਆਂ ਅੰਬਾਨੀਆਂ ਨੂੰ ਸਾਰੇ ਬਿਜਲੀ ਬੋਰਡ ਸੌਂਪਣਾ ਚਾਹੁੰਦਾ ਹੈ, ਸਾਰਾ ਕੁਝ ਸੌਂਪਣਾ ਚਾਹੁੰਦਾ, ਔਰ ਇਹ ਸਾਰੇ ਅਦਾਰੇ ਵੇਚ ਕੇ ਦੇਸ਼ ਦੇ ਅਡਾਨੀਆਂ ਅੰਬਾਨੀਆਂ ਦੇ ਹੱਥਾਂ ਵਿੱਚ ਦੇ ਕੇ ਫਿਰ ਦੇਸ਼ ਦੀ ਗੱਦੀ ਤੋਂ ਭੱਜੂਗਾ।
ਅਸਰ ਸਿੰਘ ਭੋਜੋ ਮਾਜਰੀ, ਬਲਾਕ ਪ੍ਰਧਾਨ ਬੀਕੇਯੂ ਰਾਜੇਵਾਲ ਜੀ। ਝੰਡਾ ਮਾਰਚ ਅਸੀਂ ਅ, ਲੋਕਾਂ ਨੂੰ ਜਿਹੜੇ ਇਹ ਆਪਣਾ ਬਿਜਲੀ ਪ੍ਰਾਈਵੇਟ ਕਰਨ ਜਾਂ ਸੀਡ ਬਿੱਲ ਤੇ ਲੋਕਾਂ ਨੂੰ ਖਤਮ ਕਰਨ ਦੀ ਇੱਕ ਚਾਲ ਹੈ ਮੋਦੀ ਸਰਕਾਰ ਦੀ। ਇਹ ਕਹੇ ਵੀ ਜੇ ਆਮ ਜਨਤਾ ਨੂੰ ਵੀ ਇੰਨੇ ਗਰੀਬ ਕਰ ਦੇਣਾ, ਬਿਜਲੀ ਅ, ਇੰਨੀ ਮਹਿੰਗੀ ਹੋ ਜਾਣੀ ਕਿ ਹਰੇਕ ਦੇ ਵੱਸ ਦੀ ਗੱਲ ਨਹੀਂ ਰਹਿਣੀ। ਤੇ ਸੀਡ ਬਿੱਲ ਆ, ਜਿਵੇਂ ਸੀਡ ਇਹ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜਾਣੇ ਨੇ। ਇਸ ਕਰਕੇ ਵੀ ਪੂਰੀ ਗਰੀਬੀ ਉਹ ਕਰਕੇ ਵੀ ਜਿੰਨਾ ਸਾਰਾ ਉਹ ਆ, ਆਪਦੇ ਅੰਡਰ ਲੈਣਾ ਚਾਹੁੰਦਾ ਵੀ ਲੋਕ ਉੱਠ ਨਾ ਸਕਣ, ਆਪਣੀ ਆਵਾਜ਼ ਬੁਲੰਦ ਨਾ ਕਰ ਸਕਣ।